ਕੀ ਪਹਿਲਾਂ ਵੀ ਇਹ ਚਰਚਾਵਾਂ ਹੋਈਆਂ, ਪਹਿਲਾਂ ਵੀ ਇਹ ਗੱਲਾਂ ਹੋਈਆਂ? ਜੇ ਪਹਿਲਾਂ ਹੋਈਆਂ ਤਾਂ ਕੀ ਉਹ ਗਰਾਊਂਡ ਤੇ ਚੀਜ਼ਾਂ ਸੰਭਵ ਹੋ ਪਾਈਆਂ?
ਜੋ ਪੰਜਾਬ ਸਰਕਾਰ ਡਰਾਮੇ ਕਰ ਰਹੀ ਹੈ, ਸਿੱਖ ਕੌਮ ਨੂੰ ਚਿੜਾ ਰਹੀ ਹੈ, ਜਾਣਬੁੱਝ ਕੇ ਸ਼ਰਾਰਤਾਂ ਕਹਿ ਲਈਏ, ਆਦਤਾਂ ਤੋਂ ਮਜਬੂਰ।
ਹੂੰ ਹੂੰ ਹੂੰ
ਇਸੇ ਕਰਕੇ ਚਲੋ ਚਾਹੇ ਪਵਿੱਤਰ ਸ਼ਹਿਰ ਦੁਬਾਰਾ ਠੀਕ ਹੈ, ਜਿਵੇਂ ਤੁਸੀਂ ਦੱਸਿਆ ਡਿਟੇਲ ਦੇ ਨਾਲ, ਮੈਂ ਉਹ ਗੱਲ ਨਹੀਂ ਕਰਦਾ।
ਜੀ।
ਤਿੰਨੇ ਸ਼ਹਿਰਾਂ ਨੂੰ ਪਹਿਲਾਂ ਵੀ ਪਵਿੱਤਰ ਐਲਾਨਿਆ ਤੇ ਇਹ ਸ਼ਹਿਰਾਂ ਦੀ ਹਦੂਦ ਦੇ ਵਿੱਚ ਜਾਂ ਗਲਿਆਰੇ ਦੇ ਵਿੱਚ ਕਿਤੇ ਵੀ ਪਹਿਲਾਂ ਵੀ ਨਹੀਂ ਹੈਗਾ ਸ਼ਰਾਬ, ਮੀਟ, ਤਮਾਕੂ ਕੋਈ ਨਹੀਂ ਸੇਵਨ ਕਰਦਾ।
ਹੂੰ ਹੂੰ
ਹਾਂ, ਇੰਨਾ ਕੁ ਜ਼ਰੂਰ ਹੈ ਕਿ ਜੋ ਗਲਿਆਰਾ ਦਰਬਾਰ ਸਾਹਿਬ ਦਾ, ਹਰਮੰਦਰ ਸਾਹਿਬ ਦਾ ਬਣਾਇਆਗਾ, ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਜੋ LCD ਸਕਰੀਨਾਂ ਦੇ ਵਿੱਚ ਗੁਰਬਾਣੀ ਚੱਲਦੀ ਸੀ, ਜੋ ਸਪੀਕਰਾਂ ਦੇ ਵਿੱਚ ਦਰਬਾਰ ਸਾਹਿਬ ਦਾ ਕੀਰਤਨ ਚੱਲਦਾ ਸੀ, ਉਹ ਜ਼ਰੂਰ ਇਹਨਾਂ ਨੇ ਬੰਦ ਕਰਤਾ।
ਜੀ। ਹਾਂ ਜੀ।
ਅਸੀਂ ਦਮਦਮਾ ਸਾਹਿਬ ਦੀ ਨਵੀਂ ਡਿਊਟੀ ਬਣੀ ਹੈ, ਉੱਥੇ ਇੱਕ ਨੀਂਹ ਪੱਥਰ ਰੱਖਿਆ।
ਹੂੰ ਹੂੰ
ਭਗਵੰਤ ਮਾਨ ਜਦੋਂ ਮੁੱਖ ਮੰਤਰੀ ਬਣਿਆ ਉਦੋਂ ਨੀਂਹ ਪੱਥਰ ਰੱਖਿਆ, ਕਿਉਂਕਿ ਪੁਰਾਣੀ ਕੈਪਟਨ ਸਰਕਾਰ 'ਚ ਪੇਮੈਂਟ ਉੱਥੇ ਰਿਲੀਜ਼ ਹੋਈ ਹੋਈ ਸੀ ਕਿ ਉੱਥੇ ਸੀਵਰੇਜ ਬਣਾਉਣਾ, ਸੜਕ ਬਣਾਉਣੀ।
ਜੀ। ਹੂੰ
ਪਰ ਜਦੋਂ ਭਗਵੰਤ ਮਾਨ ਨੇ ਨੀਂਹ ਪੱਥਰ ਰੱਖਣ ਤੋਂ ਬਾਅਦ ਫਾਈਲ ਦੇਖੀ, ਕਹਿੰਦਾ ਨਹੀਂ ਯਾਰ, ਸ਼੍ਰੋਮਣੀ ਕਮੇਟੀ ਕੋਲੇ ਬਥੇਰਾ ਪੈਸਾ, ਬਥੇਰਾ ਕੁਝ ਆ, ਉਹ ਵਾਪਸ ਕਰ ਲਏ, ਵਿਡਰਾ ਕਰ ਲਿਆ, ਉਹ ਰਿਕਾਰਡ ਦੇ ਵਿੱਚ ਪਿਆ ਗਾ ਉਹ ਪੇਮੈਂਟ ਜੋ ਉੱਥੋਂ ਹੋਈ ਸੀ।
ਹੂੰ
ਮੇਰਾ ਕਹਿਣ ਦਾ ਭਾਵ, ਸੋ ਉਸ ਤੋਂ ਬਾਅਦ ਜੋ ਗੱਲਾਂ ਕੀਤੀਆਂ, ਖੋਦਿਆ ਪਹਾੜ ਨਿਕਲਿਆ ਚੂਹਾ। ਬੜਾ ਇਹ ਹੋ ਰਿਹਾ ਸੀ ਵੀ ਵਿਧਾਨ ਸਭਾ ਦਾ ਇਜਲਾਸ ਬੁਲਾਇਆ ਜਾ ਰਿਹਾ ਚੰਡੀਗੜ੍ਹ ਤੋਂ ਵੱਖਰਾ, ਬੜੇ ਵੱਡੇ ਇਤਿਹਾਸਕ ਫੈਸਲੇ ਹੋਣਗੇ।
ਹੂੰ ਹੂੰ।
ਪਰ ਮੈਂ ਸਮਝਦਾ ਪੱਲੇ ਨਾ ਧੇਲਾ ਕਰਦੀ ਮੇਲਾ ਮੇਲਾ ਵਾਲੀ ਗੱਲ ਹੈ, ਸਰਕਾਰ ਨੇ ਗੱਲਾਂ ਨਾਲ ਸਾਰਤਾ।